ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੇਵਕ ਸਿੰਘ ਹੁਣਾਂ ਦੇ ਕੋਲ ਆਏ ਆ। ਇਸ ਘਰੋਂ, ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕੀਤੇ ਆ। ਡੱਲ ਪਿੰਡ ਇਧਰ ਨੇੜੇ ਬਾਰਡਰ ਤੇ ਰਹਿ ਜਾਂਦਾ, ਠੀਕ ਆ ਜੀ। ਖਾਲੜਾ ਪਿੰਡ ਬਿਲਕੁਲ ਨੇੜੇ ਆ। ਵਾਂ ਤਾਰਾ ਸਿੰਘ, ਡਲੀਰੀ, ਮਾੜੀ ਮੇਘਾ, ਇਹ ਪਿੰਡ ਨੇੜੇ ਨੇੜੇ ਦੇ ਆ। ਸਿਰਫ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਭਿੱਖੀ ਪਿੰਡ ਤੋਂ ਪਿੰਡ ਡੱਲ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਸਤਾਈ ਦਸੰਬਰ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ ਟਾਈਮ ਆ। ਵੀਰ ਸੇਵਕ ਦੇ ਘਰੋਂ ਦੋਸਤੋ ਅੱਜ ਜਿਹੜੀਆਂ ਆਪਾਂ ਵਹਿੜਾਂ ਦਿਖਾਉਣੀਆਂ ਨੇ, ਟੋਟਲ ਤਿੰਨ ਵਹਿੜਾਂ ਨੇ, ਤਿੰਨੇ ਸੂਈਆਂ ਸਵਾਈਆਂ ਨੇ, ਅਠਾਰਾਂ ਵੀਹ ਵੀਹ ਕਿਲੋ ਤੇ ਇਸ ਵਕਤ ਜਿਹੜੀਆਂ ਇਹ ਚੱਲਣ ਡਈਆਂ ਨੇ। ਬਾਕੀ ਕੀ ਰੇਟ ਪੜਤਾ ਰਹੂਗਾ ਤੇ ਕਿਹੋ ਜਿਹੀ ਚਵਾਈ ਆ, ਠੀਕ ਆ ਜੀ, ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸਭ ਤੋਂ ਪਹਿਲਾਂ ਸੇਵਕ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਮਹਾਰਾਜ ਠੀਕ ਠਾਕ ਹੋ?
ਠੀਕ ਠਾਕ ਵਧੀਆ।
ਲੈ ਵੀ ਭਾਜੀ ਸੇਵਕ, ਮਾਲ ਆਪਣੇ ਕੋਲ ਮਤਲਬ ਵਹਿੜਾਂ ਜਿਹੜੀਆਂ ਦੋ ਚਾਰ ਦੋ ਚਾਰ ਨਗ ਆਏ ਗਏ ਰਹਿੰਦੇ ਆ।
ਹਾਂਜੀ ਭਾਜੀ, ਆਈ ਰਹਿੰਦੇ, ਆਪਾਂ ਇਹ ਲੈ ਆਈਦੇ ਦੋ ਤਿੰਨ।
ਠੀਕ ਆ ਜੀ।
ਹਾਂਜੀ।
ਆ ਪਿੱਛੇ ਜੇ ਵੀ ਆਪਾਂ ਮਤਲਬ ਵੀਡੀਓ ਕੱਢ ਕੇ ਗਏ ਸੀਗੇ ਇੱਥੋਂ, ਮਾਲ ਵੇਚ ਬੂਕ ਜਾਂਦਾ ਰਿਹਾ।
ਹਾਂਜੀ। ਵੇਚ ਜਾਂਦਾ ਭਾਜੀ ਮਾਲ ਤੇ।
ਚਲੋ ਅੱਜ ਵੀਰ ਸੇਵਕ ਜਿਹੜੀਆਂ ਆਪਾਂ ਤਿੰਨ ਵਹਿੜਾਂ ਦਿਖਾ ਰਹੇ ਆ ਭਰਾਵਾਂ ਨੂੰ, ਤਿੰਨੇ ਸੂਈਆਂ ਤਾਜ਼ੀਆਂ ਨੇ, ਹਫਤੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਹੀ ਸੂਆ ਹੋਊਗਾ।
ਹਾਂਜੀ। ਹਾਂਜੀ। ਹਾਂਜੀ, ਇੰਨਾ ਗਿਆ ਬਾਰਾਂ ਤੇਰਾਂ ਦੇ ਵਿੱਚ ਅੱਠਾਂ ਦਿਨਾਂ ਦੇ।
ਠੀਕ ਆ ਜੀ। ਸੋ ਬਾਕੀ ਕ੍ਰਾਸ ਬਰੀਡਾਂ ਵੀ ਅਤੇ ਐਚ ਐਫ ਬਰੀਡ ਦੇ ਵਿੱਚ ਵੀ ਭਰਾਵਾਂ ਨੂੰ ਚੀਜ਼ ਨਜ਼ਰ ਆ ਜਾਊਗੀ। ਇੱਕ ਬਹੁਤ ਪਿਆਰੀ ਵੱਛੀ ਦਿਖਾਉਣੀ ਹੈ ਤੁਹਾਨੂੰ। ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਵੀਰ? ਇਸੇ ਬੈਡ ਤੋਂ ਕਰ ਲਓ।
ਠੀਕ ਹੈ।
ਇੱਕ ਕ੍ਰਾਸ ਬਰੀਡ ਦੇ ਵਿੱਚ ਇਹ ਵਹਿੜ ਆਪਾਂ ਦਿਖਾ ਰਹੇ ਹਾਂ ਭਰਾਵਾਂ ਨੂੰ। ਕਿੰਨਵਾਂ ਸੂਆ ਵੀਰ ਤੇ ਅੱਜ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਦਸ ਕੁ ਦਿਨ ਹੋ ਗਏ ਭਾਜੀ।
ਦਸ ਕੁ ਦਿਨ ਹੋ ਗਏ ਆ।
ਹਾਂਜੀ।
ਸੂਆ ਹੋਊਗਾ ਦੂਜਾ ਕਿ ਤੀਜਾ?
ਭਾਈ ਆਪਾਂ ਤੇ ਦੂਜੇ ਕਰਕੇ ਲਈ ਆ।
ਠੀਕ ਆ ਜੀ।
ਆਹ ਤਾਂ ਅੱਗੋਂ ਕੋਈ ਤੀਜੇ ਸਮਝ ਲੈ, ਦੂਜੇ ਸਮਝ ਲੈ।
ਲਓ ਜੀ, ਦਸਾਂ ਦਿਨਾਂ ਦੀ ਸੂਈ ਹੈ ਤੇ ਕੋਈ ਦੂਜੇ ਕੋਈ ਤੀਜੇ ਵੀ ਲਾ ਲੇ, ਕੋਈ ਬਾਹਲੀ ਦੂਰ ਵਾਲੀ ਗੱਲ ਨਹੀਂ ਕਿ, ਠੀਕ ਆ ਜੀ।
ਨਹੀਂ ਨਹੀਂ, ਵਧੀਆ।
ਦੂਜੇ ਤੀਜੇ ਕਿਹੜਾ ਪਸ਼ੂ, ਚਲੋ ਹਮੇਸ਼ਾ ਆਪਾਂ ਗੱਲ ਕਰਦੇ ਆਂ ਵੀ ਵੱਡਾ ਬੁੱਢ- ਬੁੱਢਾ ਹੋ ਜਾਂਦਾ।
ਹਾਂਜੀ।
ਤੇ ਇਹਦੇ ਥੱਲੇ ਵੀਰ ਦੁੱਧ ਸੇਵਕ ਅਠਾਰਾਂ ਕਿ ਵੀਹ ਕਿਲੋ ਦੱਸਿਆ?
ਵੀਹ ਲੀਟਰ ਭਾਜੀ।
ਵੀਹ ਲੀਟਰ ਜਿਹੜਾ ਚੋਲੇ ਕੋਈ ਭਰਾ ਹਨਾ।
ਹਾਂਜੀ। ਹਾਂਜੀ ਭਾਜੀ, ਚਵਾ ਕੇ ਦਵਾਂਗੇ।
ਲਓ ਜੀ, ਵੀਹ ਲੀਟਰ ਦੁੱਧ ਵੀਰਾਂ ਦਾ ਵੀ ਤੇ ਥੱਲੇ ਆ ਜਿਹੜਾ ਕਿਸੇ ਭਰਾ ਨੂੰ ਚਵਾ ਦੇਣਾ। ਬਾਕੀ ਥਣ ਥੁਣ ਬੜਾ ਵਧੀਆ, ਠੀਕ ਆ ਜੀ। ਨੋਕ ਵਾਲਾ ਥਣ ਆ, ਚਾਰੇ ਥਣ ਹੋਣਗੇ। ਹੁਣ ਤਿੰਨ ਕੁ ਵਜੇ ਦਾ ਸਮਾਂ ਤੇ ਮਾਰਨਿੰਗ ਸਵੇਰ ਚਵਾਈ ਵੀਰ ਕਿੰਨੇ ਕੁ ਵਜੇ ਕਰ ਦਿੱਤੀ ਆ?
ਛੇ ਸਾਢੇ ਛੇ ਵਜੇ ਦਿਨ ਚ ਵਜੇ।
ਛੇ ਸਾਢੇ ਕੁ ਛੇ ਵਜੇ ਆ।
ਹਾਂਜੀ।
ਤੇ ਹਜੇ ਵੀ ਤਕਰੀਬਨ ਕੋਈ ਦੋ ਢਾਈ ਘੰਟੇ ਪਏ ਅੱਜ ਟਾਈਮੋ ਟਾਈਮ ਚਵਾਈ ਦੇ।
ਹਾਂਜੀ ਹਾਂਜੀ।
ਸੇਵਕ ਵੀਰੇ ਮੜਾ ਖੋਲੋ ਇਹਨੂੰ, ਬਾਹਰ ਕੱਢ ਕੇ ਤੋੜ ਕੇ ਦਿਖਾ ਦਿਓ। ਵੱਛਾ ਮਗਰ ਆ। ਵੈਸੇ ਦੋਸਤੋ ਅੱਜ ਤਿੰਨਾਂ ਵਹਿੜਾਂ ਦੇ ਮਗਰ ਮੇਲ ਕਾਫ ਆ, ਤਿੰਨਾਂ ਵਹਿੜਾਂ ਦੇ ਮਗਰ ਹੀ ਵੱਛੇ ਆ। ਆ ਲਓ ਜੀ, ਲਓ ਜੀ, ਕਰੋ ਦੋ ਚੈੱਕ, ਠੀਕ ਆ। ਸੋ ਅਡਰ ਦਾ ਸਾਈਜ਼ ਤੁਹਾਡੇ ਸਾਹਮਣੇ ਆ। ਬਾਕੀ ਧਾਰਾਂ ਧੂਰਾਂ ਵੀਰ ਚੋਣ ਭੂਰ ਛੱਟੇ ਤੋਂ ਬਚਾ ਹੈ।
ਵਧੀਆ ਵਧੀਆ ਭਾਜੀ।
ਠੀਕ ਆ ਜੀ। ਆਹ ਦੇਖੋ ਜੀ, ਆ ਆ ਦਿਖਾ ਦਿਓ ਇੱਥੋਂ, ਠੀਕ ਆ। ਨਿਖੜਵਾ ਥਣ ਲੱਗਾ ਜਸ਼ਨ, ਥੋੜਾ ਲਾਗਿਓਂ ਚੈੱਕ ਕਰਾ ਦਿਓ ਥਣ। ਮੁੱਠੀ ਮੁੱਠੀ ਥਣ ਆ, ਬਾਕੀ ਸਪੇਸ ਗੈਪ ਚਾਰੇ ਥਣਾਂ ਦੇ ਵਿੱਚ ਚੈੱਕ ਕਰਾ ਦਿਓ, ਠੀਕ ਆ। ਭੂਰ ਛੱਟੇ ਤੋਂ ਬਚੀਆਂ ਨੇ ਕਰਮ ਵਾਲੀਆਂ, ਠੀਕ ਆ ਜੀ। ਕੋਈ ਵੀ ਗੱਲਬਾਤ ਹੁੰਦੀ ਹੈ, ਚਲੋ ਚੀਜ਼ ਪਹਿਲਾਂ ਹੀ ਦੱਸਣ ਵਾਲੀ ਆ ਤੇ ਵੀਡੀਓ ਦੇ ਵਿੱਚ ਹੀ ਦੱਸਣੀ ਚਾਹੀਦੀ ਆ, ਠੀਕ ਆ ਜੀ। ਇੱਥੇ ਆਇਆ ਗਿਆ ਕੋਈ ਵੀ ਭੈਣ ਭਰਾ ਜਿਹੜਾ ਖਰਾਬ ਨਾ ਹੋਵੇ, ਠੀਕ ਆ। ਲੇਵੇ ਭਾਂਡੇ ਤੋਂ ਇੱਕ ਆਈਡੀਆ ਤੁਸੀਂ ਲਾ ਹੀ ਲੈਣਾ। ਵੀਹ ਲੀਟਰ ਦੁੱਧ ਇਹਦੇ ਥੱਲੇ ਚੁਆਵਾ ਲੱਗਾ ਹੁਣ ਮੌਕੇ ਤੇ। ਬਾਕੀ ਵਜਨ ਲੋਡ ਚੰਗਾ, ਕਾਫੀ ਕਲਰ ਜਿਹਾ ਰੰਗ ਆ, ਥੋੜਾ ਜਿਹਾ ਵਾਈਟ ਸਪੌਟ ਜਿਹੜੇ ਆ ਹਵਾਨੇ ਲੇਵੇ ਉੱਪਰ ਤੁਹਾਨੂੰ ਜਿਹੜੇ ਕਲਰ ਆ ਉਹ ਨਿਸ਼ਾਨ ਤੁਹਾਨੂੰ ਨਜ਼ਰ ਆ ਜਾਣਗੇ। ਇਧਰ ਥੋੜਾ ਲਾਗਿਓਂ ਵਿਖਾ ਦਈਏ। ਆ ਬਹਿਣੀ ਵਾਲਾ ਪਾਸਾ ਚੈੱਕ ਕਰਾ ਦਿਓ ਭਰਾਵਾਂ ਨੂੰ। ਠੀਕ ਹੈ ਭਰਾ, ਮੋੜ ਲਓ ਵੀਰ ਸੇਵਕ।
ਆਹ ਬੱਚਾ ਜੋ ਭਾਜੀ ਇਹਦਾ ਨਾੜੂ ਇਹਦਾ ਅਜੇ ਹੈਗਾ ਜੋ।
ਲਓ ਜੀ, ਬੱਚਾ ਚੈੱਕ ਕਰੋ, ਠੀਕ ਆ। ਲਾਲ ਕਲਰ ਦੇ ਵਿੱਚ ਆ, ਨਾੜੂਆ ਨਾਲ ਦਿਖਾਈ ਦਊਗਾ। ਵੀ ਦਸ ਕੁ ਦਿਨ ਹੋ ਗਏ ਜੇ, ਹਨਾ?
ਹਾਂਜੀ, ਇੰਨੇ ਜੋ ਹੋਏ।
ਵੀ ਦਸਾਂ ਦਿਨਾਂ ਦੇ ਦੌਰਾਨ ਵੀ ਜਿਹੜਾ ਨਾੜੂਆ ਕਿਤੇ ਨਾ ਕਿਤੇ ਬੱਚੇ ਦੇ ਨਾਲ ਹੈਗਾ, ਠੀਕ ਆ ਜੀ।
ਹਾਂਜੀ।
ਸੋ ਮੇਲ ਕਾਫ ਵੀਹ ਸੌਰੀ ਦਸ ਦਿਨਾਂ ਦੀ ਸੂਈ ਆ ਘੱਟੋ ਘੱਟ ਤੇ ਵੀਹ ਲੀਟਰ ਦੁੱਧ। ਲਿਆਓ ਵੀਰ, ਮੋੜ ਲਿਆਓ। ਠੀਕ ਆ। ਬਾਕੀ ਸੇਵਕ ਭਾਈ, ਵੰਗਾ ਰੱਸੀ ਪਾਉਣ ਦੀ ਲੋੜ ਤੇ ਨਹੀਂ?
ਲਓ ਪਾ ਲਈਦਾ ਭਾਜੀ ਪਾਉਣਾ ਤੇ।
ਠੀਕ ਆ ਜੀ, ਕੋਈ ਆਂਦੀ ਕੁਛ ਨਹੀਂ ਉਤਰਾ, ਹਨਾ?
ਹਾਂਜੀ ਨਾ ਨਹੀਂ ਨਹੀਂ, ਬਾਕੀ ਠੰਡੀ ਆ ਬਹੁਤ ਵਧੀਆ।
ਹਾਂ ਠੀਕ ਆ ਜੀ।
ਵੇਖੋ
ਲਓ ਜੀ, ਚੈੱਕ ਕਰੋ, ਠੀਕ ਆ। ਠੀਕ ਆ। ਤੇ ਇਹਦਾ ਮੁੱਲ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ ਵੀ?
ਮੁੱਲ ਤੇ ਕਰਨ ਨੂੰ ਭਾਈ ਪਚਾਸੀ ਹਜ਼ਾਰ ਕਰ ਲਈਏ, ਅੱਸੀ ਦੀ ਦੇ ਦਈਏ,
ਹਾਂ, ਜਾਇਜ਼ ਜਾਇਜ਼ ਕਰਕੇ ਆਪੇ ਸਹੀ ਸੀ ਮੁੱਲ ਸੂਤਰ ਜਾਏ।
ਪਝੱਤਰ ਹਜ਼ਾਰ।
ਪਝੱਤਰ ਦੀ ਹਜੇ ਕਸਰ ਹੈਗੀ ਲੱਗਦੀ ਨਾ, ਲੱਭਦਾ ਜਲ ਪਾਣੀ ਦੇ ਦੇ, ਹੋਰ ਮਾਨਤਾਨ ਕਰ
ਹਾਂਜੀ ਕਰਦਾ ਜੀ, ਹੋਰ ਦੱਸ।
ਪਝੱਤਰ ਹਜ਼ਾਰ ਦੇ ਵਿੱਚੋਂ।
ਹਾਂ
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਭਰਾ ਆਪਣਾ ਸੰਪਰਕ ਕਰੇ, ਠੀਕ ਆ ਜੀ।
ਛੋਟ ਛਾਪਾ ਤਾਂ ਕਰ- ਕਰਨਾ ਹੀ ਪੈਣਾ।
ਪਝੱਤਰ ਹਜ਼ਾਰ ਦੇ ਵਿੱਚੋਂ ਛੋਟਾਂ ਹੋ ਜਾਣਗੀਆਂ। ਬੱਚਾ ਮਗਰ ਆ, ਵੈੜ ਚੰਗੀ ਆ, ਠੀਕ ਆ ਜੀ। ਚੋਣ ਚਾਣ ਸਾਫ ਸੁਥਰੀ ਆ, ਵੀਹ ਲੀਟਰ ਦੁੱਧ ਮੰਨ ਕੇ ਤੁਸੀਂ ਸੌਦਾ ਕਰਿਆ ਜੇ। ਇਧਰ ਸੈਕਿੰਡ ਨੰਬਰ ਤੇ ਇੱਕ ਵੱਛੀ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਹਾਈਟ ਕੱਦ ਦੀ ਪੂਰੀ ਵੱਡੀ ਆ, ਐਚ ਐਫ ਬਰੀਡ ਦੇ ਵਿੱਚ। ਇਹ ਪਹਿਲਾ ਕਿ ਦੂਜਾ ਸੂਆ ਵੀਰ?
ਦੂਜੇ ਜੀ।
ਦੂਜੇ ਸੂਏ, ਦੰਦੀ ਛਿੱਗੀ ਹੈ, ਛੇ ਦੰਦ ਦਾ ਵੱਛੀ, ਠੀਕ ਆ ਜੀ।
ਹਾਂਜੀ,
ਮਗਰ ਇਹਦੇ ਵੀ ਬੱਚਾ।
ਉਹ ਇਹਦੇ ਮਗਰ ਵੀ ਬੱਚਾ।
ਇਹ ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਇਹਦੇ ਥੱਲੇ ਅਠਾਰਾਂ ਲੀਟਰ ਜੋ ਜਿਹੜਾ ਹੁਣ ਚਵਾ ਦੇਣਾ ਆਪਾਂ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੇ ਜੇ ਦਸ ਕੁ ਦਿਨ ਇਹਨੂੰ ਹੋਏ ਆ, ਉਹ ਬੱਚਾ ਇਹਦਾ ਵੀ
ਵੀ ਦਸ ਕੁ ਦਿਨ ਹੀ ਹੋ ਗਏ ਆ। ਵੀ ਸੂਆ ਸਾਰਾ ਮਤਲਬ ਕਿ ਤਾਜ਼ੀਆਂ ਵੜਾਂ ਦਸ ਦਸ ਦਿਨ ਹੀ ਹੋਏ ਆ।
ਤਾਜ਼ੀਆਂ ਹੀ ਆ ਜੀ। ਹਾਂਜੀ
ਲਓ ਜੀ, ਦਸ ਦਿਨ ਇਸ ਵੈੜ ਨੂੰ ਵੀ ਹੋ ਗਿਆ ਜਿਹੜਾ ਸਮਾਂ ਦੋਸਤੋ ਸੂਈ ਨੂੰ। ਬਾਕੀ ਵੱਛੀ ਮੇਰਾ ਭਰਾ ਚੈੱਕ ਕਰੋ, ਉੱਤੋਂ ਬਿਲਕੁਲ ਸਟ੍ਰੇਟ, ਉੱਪਰੋਂ ਬਿਲਕੁਲ ਪਿੱਠ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਰਿਹਾ, ਬਿਲਕੁਲ ਪੱਧਰ ਉੱਪਰੋਂ, ਠੀਕ ਆ ਜੀ। ਕੋਈ ਕੁੱਬ ਨਹੀਂ, ਕੋਈ ਚੱਕਵੀਂ ਢੂਈ ਨਹੀਂ ਹੈਗੀ ਜਾਂ ਕੋਈ ਬੈਠਵੀਂ ਨਹੀਂ ਹੈਗੀ, ਠੀਕ ਆ।
ਸੋ ਅਠਾਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਬਾਕੀ ਸਿਆਲੀ ਦਿਹਾੜੀਆਂ ਨੇ, ਥੋੜਾ ਨਵਾਏ ਧਵਾਏ ਪਸ਼ੂ ਤਾਂ ਕਰਕੇ ਨਹੀਂ ਕਿ ਸਾਰੇ ਭਰਾਵਾਂ ਨੂੰ ਪਤਾ ਵੀ ਤਕਰੀਬਨ ਕੋਈ ਗਿਆਰਾਂ ਬਾਰਾਂ ਇੱਕ ਵਜੇ ਤੱਕ ਤਾਂ ਧੁੰਦ ਤੇ ਠੰਡ ਦਾ ਟਾਈਮ ਆ, ਮਾੜਾ ਮੋੜ ਕੇ ਤਾਂ ਧੁੱਪ ਨਿਕਲਦੀ ਆ। ਐਨੂੰ ਵੀ ਐਨੂੰ ਸੇਵਕ ਐਨੂੰ ਘੁਮਾਇਆ ਜੇ। ਹਾਂ, ਇੱਥੇ ਰੋਕਿਆ ਜੇ, ਆ ਚੈੱਕ ਕਰਾ ਦਿਓ, ਠੀਕ ਆ ਜੀ। ਸੋ ਦੰਦੀ ਛਿੱਗੀ ਕਨਫਰਮ ਛੇ ਦੰਦ ਤਾਂ ਕੰਨੀਆਂ ਖਲੋਤੀਆਂ ਨੇ ਫਿਰ ਹਨਾ, ਕੰਨੀਆਂ ਜੇ ਦੁੱਧ ਦੰਦ ਖਲੋਤੀਆਂ ਨੇ।
ਹਾਂਜੀ।
ਇਧਰੋਂ ਜਸ਼ਨ ਚੈੱਕ ਕਰਾ ਭਰਾਵਾਂ ਨੂੰ, ਨਾੜੀ ਨੂੜੀ ਪੂਰੀ ਚੈੱਕ ਕਰਾ ਦੇ, ਠੀਕ ਆ ਜੀ। ਵੇਨਸ ਵੂਨਸ ਵਿਖਾ ਦੇ ਮਾੜਾ ਜਿਹਾ। ਆ ਲੈ, ਆ ਲਓ ਜੀ, ਠੀਕ ਆ ਜੀ। ਸੋ ਮੋਟੀ ਨਾੜ ਲੇਵੇ ਦੇ ਉੱਪਰ, ਵਿਰਲ ਗੈਪ ਕਾਫੀ ਚੰਗਾ ਚੌਂ ਥਣਾਂ ਦੇ ਵਿੱਚ। ਸੋ ਅਠਾਰਾਂ ਲੀਟਰ ਤੇ ਇਹ ਵੈੜ ਇਸ ਵਕਤ ਚੱਲਣ ਡਈ ਆ। ਬੂਥੀ ਬਾਥੀ ਫੇਸ ਕੁਆਲਿਟੀ ਮਾੜਾ ਜਿਹਾ ਉੱਪਰ ਚੱਕਿਆ ਜੇ ਫੇਸ ਇਹਦਾ। ਆ ਲਓ, ਕਰਾ ਦਿਓ ਚੈੱਕ। ਛੋਟਾ ਕੰਨ, ਠੀਕ ਆ ਜੀ। ਬਰੀਡ ਬਰੂਡ ਮੇਰੇ ਭਰਾ ਚੈੱਕ ਕਰ ਲਓ, ਐਚ ਐਫ ਬਰੀਡ ਦੇ ਵਿੱਚ ਇਹ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੀ। ਸੋ ਅਠਾਰਾਂ ਲੀਟਰ ਹਜੇ ਮੈਲੇ ਮੂਲੇ ਤੋਂ ਚੱਲਣਾ ਇਹਨੇ ਕਰਮਾਂ ਵਾਲੀਆਂ, ਠੀਕ ਆ ਜੀ। ਕੋਈ ਪੱਚੀਆਂ ਦਿਨਾਂ ਤੱਕ, ਮਹੀਨੇ ਤੱਕ ਹੋਰ ਵੀ ਮੇਰਾ ਭਰਾ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਤੁਸੀਂ ਚੰਗਾ ਲੈ ਲਓਗੇ।
ਆਹ ਬੱਚਾ ਜੀ।
ਠੀਕ ਆ, ਲਿਆਓ ਮੋੜ ਲਿਓ ਜੀ। ਮਗਰ ਵੱਛਾ ਇਹਨਾਂ ਦੇ?
ਹਾਂਜੀ।
ਠੀਕ ਆ, ਮਗਰ ਵੱਛਾ, ਠੀਕ ਆ। ਠੀਕ ਆ, ਠੀਕ ਆ। ਲਓ ਜੀ, ਬਾਕੀ ਸਫਾਈਆਂ ਸਫੂਈਆਂ ਬਹੁਤ ਨੇ, ਠੀਕ ਆ।
ਨਹੀਂ ਨਹੀਂ, ਵਧੀਆ ਵਧੀਆ ਭਾਜੀ।
ਵਹਿੜਾਂ ਤਕਰੀਬਨ ਤਿੰਨ ਹੀ ਵਿਖਾਉਣੀਆਂ ਨੇ ਤੁਹਾਨੂੰ, ਤਿੰਨੇ ਸਾਫ ਸੁਥਰੀਆਂ ਨੇ। ਚਲੋ ਪਹਿਲਾਂ ਵੀ ਐਨੀਮਲ ਜਿਹੜੇ ਦੋਸਤੋ ਇੱਥੇ ਆਉਂਦੇ ਰਹੇ ਤੇ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਚੀਜ਼ਾਂ ਪੇਸ਼ ਕਰਦੇ ਰਹੇ ਹਾਂ, ਠੀਕ ਆ। ਹਾਂ, ਆ ਲਓ, ਠੀਕ ਆ, ਚੈੱਕ ਕਰਾ ਦਿਓ ਇੱਕ ਵਾਰੀ। ਸੋ ਆਰਡਰ ਜਿਵੇਂ ਹੁਣ ਜਿਵੇਂ ਹੁਣ ਬਿਲਕੁਲ ਆਉਣ, ਜੇਕਰ ਸਮੇਂ ਦੀ ਗੱਲ ਕਰੀਏ ਤੇ ਚਵਾਈ ਦਾ ਸਮਾਂ ਨੇੜੇ ਆਈ ਜਾਂਦਾ ਤੇ ਭਰੇ ਥਣ ਭਰੇ ਲੇਵੇ ਸਾਰੇ ਭਰਾਵਾਂ ਨੂੰ ਚੀਜ਼ਾਂ ਨਜ਼ਰ ਆਈ ਜਾਣੀਆਂ ਨੇ, ਠੀਕ ਆ। ਆ ਥੋੜਾ ਲਾਗਿਓਂ ਵਿਖਾ ਦਿਓ ਜਸ਼ਨ, ਆ ਚੈੱਕ ਕਰਾ ਦਿਓ ਬੈਕ ਸਾਈਡ ਤੋਂ, ਪੱਧਰ ਪੁੱਧਰ ਪੂਰੀ ਆ, ਕੋਈ ਮੇਰਾ ਭਰਾ ਇਹ ਨਾ ਆਖੇ ਦੂਰੋਂ ਲਾਗਿਓਂ ਆਉਣਾ ਕਿਸੇ ਨੇ। ਤੇ ਇਹ ਅਠਾਰਾਂ ਲੀਟਰ ਸੇਵਕ ਵੀਰ ਦੇ ਥੱਲੇ ਇਸ ਵਕਤ ਦੁੱਧ, ਕੀ ਪੜਤਾ ਕਰਦੇ, ਕੀ ਰੇਟ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ। ਨੱਬੇ ਦੀ ਦੇ ਦਈਏ ਭਾਈ।
ਨੱਬੇ ਦੀ ਦੇ ਦਿਓ, ਪਚਾਨਵੇਂ ਦੀ ਦੇ ਦਿਓ, ਭਾਵੇਂ ਲੱਖ ਕਰ ਲਈਏ, ਪਰ ਆਪਾਂ ਜਿੱਥੇ ਦੇਣੀ ਹੈ ਸੱਜਣ ਵੀਰਾਂ ਨੂੰ ਉਹ ਗੱਲ ਕਰਨੀ ਵੀਰ।
ਪਚਾਸੀ ਦੀ ਦੇ ਦਾਂ।
ਹੈਂ, ਪਚਾਸੀ ਦੀ?
ਪਚਾਸੀ ਹਜ਼ਾਰ। ਹੂੰ।
ਥੋੜਾ ਪਤਾ ਅੰਦਰ ਆਣ ਕਿ ਨਹੀਂ ਹੁੰਦਾ ਕੰਮ, ਅੱਸੀ ਮਾਣ ਮੂਣ ਨਹੀਂ ਹੁੰਦਾ।
ਅੱਸੀ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸੋ ਜੀ।
ਲਓ ਜੀ, ਅੱਸੀ ਹਜ਼ਾਰ ਦੀ ਇਹ ਦੋਸਤੋ ਅੱਜ ਵੱਛੀ ਮਿਲ ਜੂਗੀ ਆਪਣੇ ਭਰਾਵਾਂ ਨੂੰ।
ਮਾਣ ਤਾਣ ਹੋਰ ਕਰ ਦਾਂਗੇ, ਹੋਰ ਦੱਸੋ।
ਸੇਵਾ ਕਰਨ ਵਾਲਾ ਭਰਾ ਚਲੋ ਲੈ ਕੇ ਜਾਵੇ। ਬਾਕੀ ਖੁੱਡੇ ਖਾਡੇ ਪਿੱਠ ਪੁੜਾ ਤੁਸੀਂ ਵੇਖੋਗੇ, ਕਾਫੀ ਚੌੜਾ ਪਿੱਠ ਪੁੜਾ ਤੇ ਬਰੀਡਰ ਵੱਛੀ ਆ, ਚੰਗੀ ਬਰੀਡ ਆ, ਐਚ ਐਫ ਦੇ ਵਿੱਚ ਛਿੱਗੀ ਦੰਦੀ ਆ, ਠੀਕ ਆ ਜੀ। ਸਿਰਫ ਅੱਸੀ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਮਿਲੂਗੀ। ਵੱਛਾ ਮਗਰ ਆ, ਬੱਚਾ ਤੁਹਾਨੂੰ ਦਿਖਾਤਾ, ਦਸਾਂ ਦਿਨਾਂ ਦੀ ਸੂਈ। ਇੱਧਰ ਅੱਗੇ ਨੈਕਸਟ ਵਿਖਾ ਦਿੰਦੇ ਆ, ਠੀਕ ਆ ਜੀ। ਇਹ ਗਾਂ ਬੈੜ ਬੇਸ਼ੱਕ ਕੋਈ ਦੂਜੇ ਮੰਨ ਲਏ, ਕੋਈ ਤੀਜੇ ਮੰਨ ਲਏ, ਬਾਕੀ ਸੂਬਿਆਂ ਦੇ ਵਿੱਚ ਫਿਰ ਤੀਜਾ ਹੀ ਹੋਊਗੀ ਹਨਾ।
ਹਾਂਜੀ।
ਠੀਕ ਆ। ਤੇ ਇਹਦਾ ਸੇਵਕ ਵੀਰ ਸੂਆ ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਵੀਹਾਂ ਕੁ ਦਿਨਾਂ ਦੇ ਲਾਗੇ ਹੋ ਗਏ ਨੇ।
ਵੀਹਾਂ ਕੁ ਦਿਨਾਂ ਦੀ ਆ।
ਹਾਂਜੀ।
ਠੀਕ ਆ ਜੀ। ਬੱਚਾ ਇਹਦੇ ਮਗਰ ਆ।
ਇਹਦੇ ਮਗਰ ਵੀ ਬੱਚਾ।
ਇਹਦਾ ਥੋੜਾ ਦੁੱਧ ਕਿੰਨਾ ਇਸ ਵਕਤ?
ਇਹ ਭਾਜੀ ਆਪਾਂ ਵੀਹ ਆਖਿਆ, ਵੀਹ ਤੋਂ ਬਾਹਰ ਚਵਾਊਗੀ ਦੁੱਧ।
ਅੱਛਾ ਜੀ।
ਹਾਂਜੀ।
ਲਓ ਵੀ ਵੀਹ ਲੀਟਰ ਵੀਰਾਂ ਦਾ ਵੀ ਆਪਾਂ ਕਵਾਂਗੇ, ਹੋਵੇ ਨਾ ਹੋਵੇ ਤਾਂ ਵੀਹ ਲੀਟਰ ਤੋਂ ਬਾਹਰ-ਬਾਹਰ ਚੱਲਣ ਡਈ ਆ, ਪਰ ਵੀਹ ਲੀਟਰ ਕੋਈ ਮੰਨ ਕੇ ਆਪਣਾ ਭਰਾ ਸੌਦਾ ਕਰ ਲੇ। ਬਾਕੀ ਥਣ ਚਾਰੇ ਬਰਾਬਰ ਆ ਇੱਕ ਅਗਲੇ ਪਿਛਲੇ ਤੇ?
ਇੱਕ ਚ ਥੋੜੀਆਂ ਧਾਰਾਂ ਘੱਟ।
ਅਗਲੇ ਤੋਂ ਹਨਾ ਥੋੜਾ ਜਿਹਾ ਸਾਈਜ਼ ਵਿੱਚ ਛੋਟਾ ਦਿਖਾਈ ਦਿੰਦਾ।
ਹਾਂਜੀ। ਹਾਂ ਛੋਟਾ।
ਹਾਂ ਵੀਰ ਸੇਵਕ, ਐ ਨੂੰ ਕਰਿਆ ਜੇ ਬੈਟ ਨੂੰ, ਐ ਨੂੰ ਕਰ ਲਿਆ ਜੇ। ਜਸ਼ਨ ਇੱਥੋਂ ਮਾਰ ਕੇ ਕੈਮਰਾ ਦਿਖਾ ਦਿਓ ਭਰਾਵਾਂ ਨੂੰ। ਆ ਬਹਿਣੀ ਵਾਲਾ ਪਾਸਾ ਜਿਹੜਾ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਅਗਲਾ ਥਣ ਦਾ ਸਾਈਜ਼ ਤੁਸੀਂ ਮਾੜਾ ਜਿਹਾ ਵੇਖੋਗੇ, ਆਹ ਚੈੱਕ ਕਰੋ। ਇਹ ਮਾੜਾ ਜਿਹਾ ਸਾਈਜ਼ ਪਰਲੇ ਥਣ ਦੇ ਨਾਲੋਂ, ਠੀਕ ਆ ਜੀ, ਛੋਟਾ ਦਿਖਾਈ ਦੇ ਰਿਹਾ। ਕੁਝ ਕੁ ਧਾਰਾਂ ਮਤਲਬ ਦਸ ਪੰਦਰਾਂ ਵੀਹ ਧਾਰਾਂ ਕੇ ਅੱਧੋ ਅੱਧ ਦਾ ਫਰਕ ਨਹੀਂ ਹੈਗਾ।
ਥੋੜੀਆਂ ਹੀ ਆ, ਇੰਨੀਆਂ ਹੀ ਆ, ਪੰਦਰਾਂ ਕੁ। ਨਹੀਂ ਨਹੀਂ ਨਹੀਂ, ਇੰਨਾ ਨਹੀਂ।
ਠੀਕ ਆ ਜੀ।
ਹਾਂਜੀ।
ਕੋਈ ਦਸ ਪੰਦਰਾਂ, ਕੋਈ ਪੰਦਰਾਂ ਸਤਾਰਾਂ ਧਾਰਾਂ ਦਾ ਵੀਰਾਂ ਦਾ ਫਰਕ ਹੋਊਗਾ, ਵੀ ਇਹ ਨਹੀਂ ਹੋਊਗਾ ਵੀ ਅਗਲੇ ਨਾਲ ਅਗਲਾ ਜੇ ਕੰਪੇਅਰ ਕਰਦੇ ਆ ਤੇ ਕੋਈ ਅੱਧੋ ਅੱਧ ਦਾ ਫਰਕ ਨਾ ਨਿਕਲੂਗਾ, ਠੀਕ ਆ।
ਨਹੀਂ ਨਹੀਂ, ਇੰਨਾ ਨਹੀਂ।
ਤੇ ਵੀਹ ਪਲੱਸ ਦੁੱਧ ਆ, ਪਰ ਵੀਹ ਲੀਟਰ ਮੰਨ ਕੇ ਸੌਦਾ ਕਰਿਆ ਜੇ। ਸਟੇਟ ਪਟਾ, ਹਾਈਟ ਕੱਦ ਤੁਹਾਡੇ ਸਾਹਮਣੇ ਆ।
ਬਹੁਤ ਵੱਡੀ ਗਾਂ ਭਾਈ।
ਹੂੰ ਕਰ ਲਓ ਚੈੱਕ, ਠੀਕ ਆ ਜੀ। ਹਾਂ, ਐ ਨੂੰ ਵੀਰ ਸੇਵਕ ਤੋਰਿਆ ਜੇ ਇੱਕ ਵਾਰੀ, ਬੱਚੇ ਦੇ ਲੈ ਚੱਲਿਆ ਜੇ ਕਿਰਾਂ ਇਹਨੂੰ।
ਇਹਦਾ ਆਹ ਬੱਚਾ ਜੋ ਭਾਈ।
ਲੈ ਵੀ ਇਹ ਬੱਚਾ ਮਗਰ ਇਹਦੇ, ਠੀਕ ਆ। ਠੀਕ ਆ ਭਾਜੀ, ਲੈ ਆਓ। ਕੋਈ ਵੀਹਾਂ ਦਾ ਮੰਨ ਲਿਆ, ਕੋਈ ਪੰਦਰਾਂ ਦਾ, ਕੋਈ ਬਾਈਆਂ ਦਿਨਾਂ ਦਾ, ਇੱਥੇ ਸੂਆ ਆਪਦੀ ਸਮਝ ਵੇਖ ਲਿਆ ਜੇ, ਠੀਕ ਆ। ਸੋ ਦੁੱਧ ਵੀ ਇਹਦੇ ਥੱਲੇ ਵੀਹੋਂ ਬਾਹਰ ਵਾ। ਬਾਕੀ ਚੋਣ ਚੰਗੀ ਆ, ਕੋਈ ਮਾਈਨਰ ਦੀ ਵਿੱਚ ਗੱਲਬਾਤ ਹੈਗੀ ਉਹ ਪਹਿਲਾਂ ਤੁਹਾਨੂੰ ਨੋਟ ਕਰਾ ਦਿੱਤੀ ਆ। ਸਾਈ ਬਿਆਨਾ ਪਾਉਣਾ ਕਿਸੇ ਭਰਾ ਨੇ, ਠੀਕ ਆ ਜੀ, ਇਹ ਚੀਜ਼ ਪਹਿਲਾਂ ਤਸੱਲੀ ਨਾਲ ਸੁਣ ਲਿਓ, ਪੂਰੀ ਡਿਟੇਲ ਸਮਝ ਲਿਓ, ਠੀਕ ਆ ਜੀ। ਉਦੋਂ ਬਾਅਦ ਕਿਸੇ ਵੀਰ ਨੇ ਸਾਈ ਬਿਆਨਾ ਪਾ ਕੇ ਤਸੱਲੀ ਕਰਨੀ ਆ, ਬੇਸ਼ੱਕ ਆਪਣੀ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ। ਆਨਲਾਈਨ ਕੋਈ ਭਰਾ ਮੰਗਾਉਂਦਾ ਤੇ ਉੱਥੇ ਵੀ ਤੁਹਾਡਾ ਤਸੱਲੀ ਕਰਨਾ ਬਣਦਾ, ਬੇਸ਼ੱਕ ਵੀਡੀਓ ਕਾਲ ਤੇ ਇੱਕ ਟਾਈਮ ਚਵਾਈ ਕਰਾ ਲਓ, ਠੀਕ ਆ ਜੀ। ਉਸ ਬਿਹਾਫ ਤੇ ਸੌਦਾ ਕਰ ਲਿਆ ਜੇ। ਇਹ ਵੀਰ ਸੇਵਕ ਅੱਜ ਕੀ ਰੇਟ ਪੜਤਾ ਰਹੂਗਾ ਇਹਦਾ?
ਸੱਤਰ ਦੀ ਦੇ ਦਈਏ।
ਸੱਤਰ ਦੀ ਮਾੜਾ ਕਸਰ ਕੱਢ ਕੇ ਦੇ ਦਈਏ ਕੋਈ ਜਾਇਜ਼ ਹੋਰ। ਚੱਲ ਥੋੜੀ ਬਾਦੀ ਉਹ ਧਾਰਾਂ ਧੂਰਾਂ ਦੀ ਘਾਟ ਘਾਟ ਬਾਅਦ ਆ, ਬਾਕੀ ਉਸ ਨਾਲ ਜਾਇਜ਼ ਦੇ ਦਈਏ।
ਪੈਂਹਠ ਦੀ ਕਰ ਦੇ।
ਬਾਕੀ ਦੁੱਧ ਕਰਮ ਵਾਲੀ ਦਾ ਚੰਗਾ ਹਨਾ।
ਦੁੱਧ ਪਰ ਪੈਂਹਠ ਹਜ਼ਾਰ ਦੀ ਦੇ।
ਪੈਂਹਠ ਹਜ਼ਾਰ ਦੀ।
ਹਾਂਜੀ।
ਹਾਂ ਨਹੀਂ ਬਸ
ਹੋਰ ਕਰਦਾ ਮਾਨਤਾ, ਹੋਰ ਦੱਸੋ।
ਲਓ ਜੀ, ਮਾਨਤਾਨ ਹੋਰ ਹੋ ਜਾਊਗਾ। ਪੈਂਹਠ ਹਜ਼ਾਰ ਦੀ ਵੀਰਾਂ ਦਾ ਫਾਈਨਲ ਦੇ ਦਿਆਂਗੇ। ਛੋਟਾਂ ਹੋਣਗੀਆਂ, ਮਾਨਤਾਨ ਹੋਊਗਾ। ਕਾਲ ਕਰਿਓ ਮੇਰਾ ਵੀਰ, ਜਿੱਥੇ ਤੈਅ ਪੈਂਦੀ ਬਿਠਾ ਲਿਓ।
ਬਾਕੀ ਹੈਗੀ ਬਹੁਤ ਵਧੀਆ ਠੰਡੀਆਂ, ਇਹੋ ਜਿਹੀਆਂ ਨਹੀਂ।
ਆਹ ਆਹ ਕਰਾ ਦਿਓ ਚੈੱਕ, ਠੀਕ ਆ ਜੀ।
ਵੇਖੋ
ਵੀਹੋਂ ਬਾਰ-ਬਾਰ ਦੁੱਧ ਆ, ਚਲ ਵੀਹ ਲੀਟਰ ਮੰਨ ਕੇ ਸੌਦਾ ਕਰੋ ਤੁਸੀਂ। ਆਹ ਚੈੱਕ ਕਰੋ, ਠੀਕ ਆ ਜੀ। ਸੋ ਤਿੰਨਾਂ ਮਗਰ ਹੀ ਬੱਚੇ ਆ, ਕੋਈ ਦਸਾਂ ਦਸਾਂ ਦਿਨਾਂ ਦੀਆਂ ਸੂਈਆਂ, ਇਹ ਬਾਈ ਕੋਈ ਅਠਾਰਾਂ ਵੀਹਾਂ ਬਾਈਆਂ ਦਿਨਾਂ ਦੀ ਸੂਈ।
ਤਿੰਨੇ ਤਿੰਨੇ ਬਹੁਤ ਠੰਡੀਆਂ, ਕੋਈ ਨਹੀਂ ਇਸ ਤਰ੍ਹਾਂ ਦੀ ਨਹੀਂ ਕੋਈ ਹੈਗਾ।
ਤੇ ਪੜਤੇ ਮੇਰੇ ਭਰਾ ਇਸੇ ਤਰ੍ਹਾਂ ਤਕਰੀਬਨ ਤੁਸੀਂ ਵੇਖ ਹੀ ਲਿਆ, ਕੋਈ ਅੱਸੀ ਹਜ਼ਾਰ ਦੀ ਆ, ਕੋਈ ਪੈਂਹਠ ਹਜ਼ਾਰ ਦੀ ਮਿਲ ਜੂਗੀ ਵੱਛੀ ਤੁਹਾਨੂੰ। ਤੇ ਵੀਹ ਕਿਲੋ ਅਠਾਰਾਂ ਕਿਲੋ ਦੁੱਧ ਦੇ ਨਾਲ ਤਿੰਨਾਂ ਵੈੜਾਂ ਥੱਲੇ ਪੱਕਾ ਦੁੱਧ ਆ। ਜੋੜਾ ਕੋਈ ਭਰਾ ਪਾਉਣਾ ਚਾਹੁੰਦਾ ਤੇ ਤਕਰੀਬਨ ਚਲੋ ਕੋਈ ਅਠੱਤੀ ਚਾਲੀ ਕਿਲੋ ਦੁੱਧ ਆ ਦੋ ਵੈੜਾਂ ਥੱਲੇ। ਜੇਕਰ ਕੋਈ ਜੋੜੀ ਪਾਉਣਾ ਚਾਹੁੰਦਾ, ਦੁੱਧ ਦਾ ਕਾਰੋਬਾਰ ਕੋਈ ਕੰਮ ਚਲਾਉਣਾ ਚਾਹੁੰਦਾ ਮੇਰਾ ਭਰਾ, ਤੇ ਉਹਦੇ ਲਈ ਵੀ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਆ ਜੇ, ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਰ ਹੋ ਜਾਊਗਾ ਜੋੜੀ ਕਿਸੇ ਭਰਾ ਨੇ ਖਰੀਦਣੀ ਆ। ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਤੇ ਚਲਾ ਦਿੱਤੇ ਨੇ ਆਪਾਂ, ਨੰਬਰਾਂ ਤੇ ਕਾਲ ਕਰਕੇ ਪੂਰੀ ਗੱਲਬਾਤ ਕਰ ਲਿਆ ਜੇ। ਡੱਲ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਸੋ ਬਾਕੀ ਭਿੱਖੀਵਿੰਡ ਤੋਂ ਸਿਰਫ ਦਸ ਬਾਰਾਂ ਕਿਲੋਮੀਟਰ ਦੀ ਦੂਰੀ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ, ਧੰਨਵਾਦ।